ਜਗਜੀਤ ਸਿੰਘ ਆ।
ਪਿੰਡ ਕਿਹੜਾ ਜੀ?
ਫਰੰਦੀਪੁਰ।
ਤੇ ਵੀਰ ਜੀ, ਇਹ ਜਿਹੜਾ ਐਕਸੀਡੈਂਟ ਹੋਇਆ, ਮੌਕੇ ਤੇ ਤੁਸੀਂ ਮੌਜੂਦ ਸੀ, ਕੀ ਗੱਲ ਹੋਈ ਸਾਰੀ?
ਅਸੀਂ ਮੌਜੂਦ ਹਾਂ ਤੇ ਇਹਨੂੰ ਜਿਹੜਾ ਡਰਾਈਵਰ ਮੋਟਰਸਾਈਕਲ ਚਲਾਉਣ ਡਿਆ, ਉਹਨੇ ਹੱਥ ਦਿੱਤਾ ਵੀ ਸਾਨੂੰ ਰਾਹ ਦੇ ਦੇ। ਇਹਨੇ ਇੰਨੀ ਸਪੀਡ 'ਚ ਗੱਡੀ ਲਿਆਂਦੀ, ਬ੍ਰੇਕ ਮਾਰਦੇ ਮਾਰਦੇ ਉੱਤੇ ਗੱਡੀ ਚਾੜਤੀ ਆ। ਮੁੜ ਕੇ ਗੱਡੀ ਭਜਾ ਕੇ ਖੜ ਲੱਗਾ, ਫਿਰ ਗਾੜੀਓਂ ਗੱਡੀ ਘੇਰੀ ਆ, ਫਿਰ ਇਹਨੇ ਸਾਈਡ ਤੇ ਗੱਡੀ ਲਾਤੀ ਆ।
ਗੱਡੀ ਕਿਹੜੀ ਸੀ?
ਗੱਡੀ ਦਸ ਚੱਕੀ ਆ।
ਅੱਛਾ ਜੀ, ਤੇ ਬਾਪੂ ਦੀ ਮੌਕੇ ਤੇ ਮੌਤ ਹੋ ਗਈ ਹੈ ਜੀ?
ਬਾਪੂ ਦੀ ਮੌਕੇ ਤੇ ਮੌਤ ਹੋ ਗਈ ਆ। ਜਿਹੜਾ ਇਹਦਾ ਦੂਜਾ ਭਰਾ ਹੈ, ਉਹਦੇ ਰਗੜਾਂ ਲੱਗ ਗਈਆਂ ਏ।
ਕੀ ਮੰਗ ਕਰਦੇ ਤੁਸੀਂ?
ਮੰਗ ਅਸੀਂ ਚਾਹੁੰਦੇ ਆ ਵੀ ਜੋ ਕਾਨੂੰਨੀ ਕਾਰਵਾਈ ਆ, ਉਹ ਇਨਸਾਫ ਦਵਾਇਆ ਜਾਵੇ ਪਰਿਵਾਰ ਨੂੰ।
ਸੁਖਵਿੰਦਰ ਸਿੰਘ।
ਪਿੰਡ ਕਿਹੜਾ ਜੀ?
ਸੁਰ ਸਿੰਘ।
ਇਹ ਕੀ ਗੱਲ ਹੋਈ ਹੈ ਜਿਹੜੇ ਤ- ਤੁਹਾਡੇ ਅੱਜ ਐਕਸੀਡੈਂਟ ਹੋਇਆ ਜੀ?
ਇਹ ਭਰਾ ਹੀ ਮੇਰਾ ਜੀ।
ਵੱਡਾ ਜੀ?
ਵੱਡਾ।
ਕੀ ਨਾਂ ਉਹਨਾਂ ਦਾ?
ਕੁਲਵਿੰਦਰ ਸਿੰਘ।
ਕੀ ਤੁਸੀਂ ਕਿੱਥੋਂ ਆ ਰਹੇ ਤੇ ਕਿੱਧਰ ਜਾ ਰਹੇ?
ਅਸੀਂ ਸੁਰ ਸਿੰਘੋਂ ਆ ਰਹੇ ਸੀ, ਮੰਡੀ ਮੋੜ ਮੁੜਨਾ ਸੀ।
ਅੱਛਾ ਜੀ।
ਅਸੀਂ ਇਸ਼ਾਰਾ ਕਰਕੇ ਮੋੜ ਮੋੜਨੇ ਆ, ਉਹਦਾ ਪਤਾ ਨਹੀਂ ਧਿਆਨ ਨਹੀਂ ਮਗਰ ਕੇ ਕਿਤੇ ਨੂੰ, ਕਿੱਡੀ ਦੂਰੋਂ ਮਗਰੋਂ ਗੱਡੀ ਲਿਆ ਕੇ ਇਹਨੇ।
ਤੇ ਤੁਹਾਡਾ ਭਰਾ ਗੱਡੀ ਥੱਲੇ ਆ ਗਿਆ ਜੀ?
ਹਾਂਜੀ।
ਉਹਦੀ ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਡਾਕਟਰ ਕੋਲ ਵਿਖਾਇਆ ਤਾਂ ਉਹਦਾ ਡੈਥ ਹੋ ਗਈ।
ਕੀ ਮੰਗ ਕਰਦੇ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਤੇ ਇਨਸਾਫ ਦੀ ਮੰਗ ਕਰਦੇ ਹਾਂ ਅਸੀਂ ਹੁਣ ਇਹਨਾਂ ਕਿਹੜਾ।
ਤੁਹਾਡੇ ਵੀ ਸੱਟਾਂ ਲੱਗੀਆਂ ਜੀ?
ਸਾਡੇ ਸੱਟਾਂ ਲੱਗੀਆਂ।
ਕਿੰਨੀਆਂ ਕੁ ਸੱਟਾਂ ਤੁਹਾਡੇ?
ਸਾਡੇ ਤਾਂ ਹੁਣ ਬਾਅਦ 'ਚ ਹੀ ਪਤਾ ਲੱਗੂਗਾ, ਐਕਸਰੇ ਉਕਸਰੇ ਤੋਂ, ਅਜੇ ਤੇ ਕੋਈ ਕਿਹਾ ਨਹੀਂ ਜਾ ਸਕਦਾ। ਆ ਮੇਰੇ ਮੌਲਾਂ ਵੀ ਨਹੀਂ ਹਿਲਦੀਆਂ, ਬਾਂਹ ਵੀ ਨਹੀਂ ਹਿਲਦੀ।
ਪਰਿਵਾਰ ਨੂੰ ਤੁਸੀਂ ਸੱਦਿਆ ਜੀ?
ਪਰਿਵਾਰ ਨੂੰ ਸੱਦਿਆ ਜੀ ਅਸੀਂ ਤੇ। ਸਾਨੂੰ ਤੇ ਘਰ ਫੋਨ ਗਿਆ ਵੀ ਐਕਸੀਡੈਂਟ ਹੋ ਗਿਆ ਤੇ ਅਸੀਂ ਘਰੋਂ ਆਏ ਆ ਤੇ ਥਾਣੇ ਦੇ ਬੂਹੇ ਗਾੜੀ ਰੇੜੀ ਤੇ ਪਾ ਕੇ ਲਿਆਂਦਾ।
ਇਹ ਕੀ ਲੱਗਦੇ ਸੀ ਤੁਹਾਡੇ ਜੀ?
ਇਹ ਭਰਾ ਵੱਡੇ।
ਤੇ ਕੀ ਉਹ ਨਾਲ ਦਿਆਂ ਨੇ ਕੀ ਦੱਸਿਆ ਜੀ?
ਨਾਲ ਦੇ ਨੇ ਇਹੋ ਦੱਸਿਆ ਜੀ, ਉਧਰੋਂ ਜਦੋਂ ਮੁੜ ਲੱਗੇ ਆ, ਇਹਨਾਂ ਹੱਥ ਵੀ ਕੀਤਾ ਤੇ ਉਹਨੇ ਟਰੱਕ ਨਹੀਂ ਰੋਕਿਆ ਤੇ ਹੱਥ ਕਰਦੇ ਕਰਦੇ ਉੱਤੇ ਚੜ੍ਹ ਗਏ।
ਇਹ ਕਾਤੇ ਸੀ ਵੀਰ ਜੀ?
ਇਹ ਮੋਟਰਸਾਈਕਲ ਤੇ ਸੀ।
ਇਹਨਾਂ ਨੇ ਮੋਟਰਸਾਈਕਲ ਤੋਂ ਹੱਥ ਦਿੱਤਾ?
ਆਹੋ, ਮੋਟਰਸਾਈਕਲ ਤੋਂ ਹੱਥ ਦਿੱਤਾ।
ਤੇ ਕੀ ਨਾਂ ਸੀ ਇਹਨਾਂ ਦਾ?
ਇਹ ਜਿਹਦੀ ਮੌਤ ਹੋ ਗਈ, ਇਹਦਾ ਨਾਂ ਕੁਲਵਿੰਦਰ ਸਿੰਘ ਹੈ।
ਪਿਤਾ ਨਾਂ?
ਪਿਤਾ ਦਾ ਨਾਮ ਮਸਤਾਨ ਸਿੰਘ।
ਕੀ ਮੰਗ ਕਰਦੇ ਤੁਸੀਂ?
ਮੰਗ ਇਹੋ ਕਰਦੇ ਆ, ਜਿਹੜਾ ਜੋ ਵੀ ਆ ਜੇ ਕਾਰਵਾਈ ਹੋਣੀ ਚਾਹੀਦੀ ਆ, ਜਿਹੜੀ ਗਲਤੀ ਆ।
ਪਿੰਡ ਕਿਹੜਾ ਸੀ ਵੀਰ ਜੀ ਇਹਨਾਂ ਦਾ?
ਸੁਰ ਸਿੰਘ।
ਠੀਕ।